ਸਤਿ ਸ੍ਰੀ ਅਕਾਲ ਸੰਗਤ ਦੀ ਵਾਹਿਗੁਰੂ ਦੀ ਖਾਲਸਾ ਵਾਹਿਗੁਰੂ ਦੀ ਕੀ ਫਤਿਹ ਡਿਬਰੂਗੜ੍ਹ ਜ਼ਿਲ੍ਹੇ ਤੋਂ ਮੈਂ ਪਪਲਪ੍ਰੀਤ ਸਿੰਘ ਬੋਲ ਰਿਹਾ ਹਾਂ ਜੇਲ੍ਹ 'ਚ ਸਾਡੀ ਪੋਖੜ ਧਰ ਦਾ ਚੌਥਾ ਦੇਣਿਆ ਸਰੀਰਕ ਤੌਰ ਤੇ ਲਗਾਤਾਰ ਕਮਜ਼ੋਰੀ ਆ ਰਹੀ ਆ ਪਰ ਮਾਨਸਿਕ ਤੌਰ ਤੇ ਅਸੀਂ ਜੜ੍ਹ ਦੀ ਕਲਾਚਿਆਂ ਮਹਾਰਾਜ ਦੀ ਮਿਹਰ ਸਦਕਾ ਜਿਹੜੇ 11 ਮਹੀਨੇ ਆ ਉਹ 11 ਦਿਨਾਂ ਵਾਂਗ ਲੰਘੇ ਆ ਸਬਰ ਤੇ ਸਦਕੇ ਨਾਲ ਖੀ ਰਹੇ ਆ ਮਹਾਰਾਣੀ ਕਿਰਪਾ ਕੀਤੀ ਆ ਜੋ ਕੁਝ 16 ਤਰੀਕ ਨੂੰ ਘਟਨਾਕ੍ਰਮ ਵਾਪਰਿਆ ਤੇ ਉਹਦੇ ਬਾਰੇ ਭਾਈ ਅਮਰਪਾਲ ਸਿੰਘ ਨੇ ਆਡੀਓ ਸੰਦੇਸ਼ ਜਿਹੜਾ ਜਾਰੀ ਕਰ ਦਿੱਤਾ ਸੀ ਕਿਉਂਕਿ ਗੱਲ ਇਥੋਂ ਤੱਕ ਵੱਧ ਗਈ ਕਿ ਸਾਡੇ ਗੁਸਲਖਾਨਿਆਂ ਤੱਕ ਬੈਰਕਾਂ ਦੇ ਅੰਦਰ ਜਿਹੜਾ ਵਾ ਖੂਫੀਆ ਕੈਮਰੇ ਜਿਹੜੇ ਆ ਉਹ ਲਾਏ ਗਏ ਇਹਨੂੰ ਇੰਟਰਨੈਟ ਡੋਂਗਲ ਦੇ ਨਾਲ ਸਰਕਾਰੀ ਤੰਤਰ ਵੱਲੋਂ ਜੋੜ ਕੇ ਵੇਖਿਆ ਜਾ ਰਿਹਾ ਸੀ ਅਸੀਂ ਇਹਦੇ ਬਾਰੇ 16 ਫਰਵੀ 22 ਨੂੰ ਉਸੇ ਸ਼ਾਮ ਨਾਲ ਜੇਲ੍ਹ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਤੇ ਜੀ ਆਨ ਨੂੰ ਵੀ ਚਿੱਠੀ ਲਿਖ ਦਿੱਤੀ ਸੀ ਜਿਹੜੀ ਸ਼ਾਇਦ ਨਾ 17 ਨੂੰ ਭੇਜੀ ਆ ਡੀ ਐਮ ਅੰਮ੍ਰਿਤਸਰ ਨੂੰ ਡਿਸਟ੍ਰਿਕਟ ਰਜਿਸਟਰਡ ਅੰਮ੍ਰਿਤਸਰ ਨੂੰ ਬਾਕੀ 17 ਫਰਵਰੀ ਦੀ ਫੇਰ ਡਿਗਰੂਗੜ ਜਿਹੜਾ ਪ੍ਰਸ਼ਾਸਨ ਆ ਇਥੋਂ ਦਾ ਉਹ ਵੱਡੀ ਗਿਣਤੀ 'ਚ ਫੋਰਸ ਲੈ ਕੇ ਆਇਆ ਤਲਾਸ਼ੀ ਦੇ ਨਾਮ ਇੱਥੇ ਨਾ ਨੇ ਆਪਣੇ ਕੋਲੋਂ ਫੋਨ ਲੈ ਕੇ ਆਂਦੇ ਤੇ ਸਾਡੇ ਤੇ ਝੂਠੀ ਕਉਮਤ ਲਾਈ ਕਿ ਇਹ ਫੜੇ ਗਏ ਹੁਣ ਤਿੰਨ ਤਿੰਨ ਤਲਾਸ਼ੀਆਂ ਹੋ ਕੇ ਚੀਜ਼ ਕੋ ਅੰਦਰ ਆਉਂਦੀ ਆ ਜਦ ਕਿ ਜਿੱਥੇ ਸਪਾਈ ਕੈਮ ਇਨਾਂ ਨੇ ਸਾਡੇ ਤੇ ਖਿਲਾਫ ਲਾਏ ਆ ਜੇ ਉਹ ਲੰਘ ਸਕਦੇ ਤੇ ਫੋਨ ਨਾ ਲੈ ਕੇ ਆਉਣੇ ਕੀ ਔਖੇ ਆ। ਸੋ ਇਸ ਤੋਂ ਅੱਗੇ ਜਿਹੜਾ ਅਸੀਂ ਜਦੋਂ ਇਹਨਾਂ ਦੇ ਸਪਾਈ ਕੰਮ ਫੜੇ ਸੀ ਉਹਦੇ ਜਵਾਬ ਵਿੱਚੋਂ ਜਾਂ ਸਾਡੇ ਗੱਲ ਨੂੰ ਕੱਟਣ ਲਈ ਇਹਨਾਂ ਨੇ ਸਰਕਾਰੀ ਨੈਰੇਟਿਵ ਚਲਾਉਣ ਲਈ ਇਹ ਕਿਹਾ ਕਿ ਇਹਨਾਂ ਦੇ ਅੰਦਰੋਂ ਫੋਨ ਫੜੇ ਗਿਆ। ਇਹ ਵੀ ਪਤਾ ਲੱਗਾ ਕਿ ਜਿਹੜੇ ਡੀਜੀਪੀ ਇਥੋਂ ਦੇ ਆਸਾਂ ਦੇ ਉਹਨਾਂ ਨੇ ਵੀ ਸਾਡੇ ਖਿਲਾਫ ਇਹ ਜਿਹੜਾ ਆਈਜੀ ਮੈਡਮ ਦੇ ਹੱਥਿਆ ਕਿ ਕੋਈ ਸਟੇਟਮੈਂਟ ਦਿੱਤੀ ਜਾਂ ਸਾਡੇ ਖਿਲਾਫ ਜਿਹੜਾ ਬਿਆਨ ਦਾ ਹਿੰਦੂਚ ਵੀ ਛਪਿਆ। ਹੁਣ ਅਗਲੀ ਗੱਲ ਇਹ ਆ ਕਿ ਕੱਲ ਜੇਲ੍ਹ ਦੇ ਵਿੱਚ ਆਈ ਦੀ ਜਿਹੜੇ ਜੇਲ੍ਹਾਂ ਦੇ ਆ ਉਹਨਾਂ ਨੇ ਦੌਰਾ ਕੀਤਾ ਸੀ ਤੇ ਸਾਹਮਣੇ ਸੁਪਰਡੈਂਟ ਤੇ ਜੇਲ੍ਹ ਪ੍ਰਸ਼ਾਸਨ ਨੇ ਇਹ ਗੱਲ ਮੰਨਿਆ ਮੰਨੀ ਆ ਤੇ ਕਿਹਾ ਵਾ ਕਿ ਇਹਨਾਂ ਦੀ ਬੈਰਕ ਦੇ ਵਿੱਚੋਂ ਕੋਈ ਫੋਨ ਨਹੀਂ ਫੜਿਆ ਗਿਆ ਨਾਲ ਉਹਨਾਂ ਇਹ ਮੰਨਿਆ ਕਿ ਇਥੋਂ ਸਪਾਈ ਕੈਮਰੇ ਤੇ ਡੋਂਗਲ ਜਿਹੜੀ ਫੜੀ ਗਈ ਆ ਉਹ ਸੀ ਇਹਨਾਂ ਨੂੰ ਸੌਂਪੀ ਸੀ ਪਰ ਸਾਨੂੰ ਆਸ ਨਹੀਂ ਕਿ ਇਹ ਉੱਤੇ ਕੋਈ ਕਾਰਵਾਈ ਕਰਨ ਸੋ ਸਾਡਾ ਜਿਹੜਾ ਵਾ ਝੋਖੜਤਾਲ ਦਾ ਕੰਮ ਹੈ ਉਹ ਚੱਲ ਰਿਹਾ ਚੌਥਾ ਦਿਨ ਆ ਤੇ ਇਹ ਲਗਾਤਾਰ ਚੱਲਦਾ ਰਹਿਣਾ ਸਾਡਾ ਜਿਹੜਾ ਇੱਕੋ ਇੱਕ ਮੰਗਿਆ ਕਿ ਅਸੀਂ ਇਸ ਜੇਲ੍ਹ 'ਚ ਨਹੀਂ ਰਹਿਣਾ ਅਸੀਂ ਪੰਜਾਬ 'ਚ ਸਾਨੂੰ ਭੇਜਿਆ ਜਾਵੇ ਉੱਥੇ ਜੋ ਕੁਝ ਹੋਊਗਾ ਉਹ ਅੱਗੇ ਵੇਖਿਆ ਜਾਊਗਾ ਬਾਕੀ ਅਗਲੀ ਗੱਲ ਇਹ ਆ ਕਿ ਹੋਇਆ ਇਦਾਂ ਕਿ ਜਦੋਂ 16 ਤਰੀਕ ਨੂੰ 16 ਦੀ ਸ਼ਾਮ ਨੂੰ ਇਹ ਕੁਝ ਵਾਪਰਦਾ 17 ਦੀ ਸਵੇਰ ਸਾਡੇ ਸਿੰਘ ਆ ਭਾਈ ਗੁਰਮੀਤ ਸਿੰਘ ਉਹਨਾਂ ਨੇ ਵਕੀਲ ਮਾਨ ਸਿੰਘ ਖਾਰਾ ਨੂੰ ਕਾਲ ਕੀਤੀ ਕਿਉਂਕਿ ਕਾਲ ਕਰਵਾਉਣ ਵਾਸਤੇ ਇੱਥੇ ਆਉਂਦੇ ਆ ਇੱਕ ਮਹਿਕਮਾ ਆ ਇੱਥੋਂ ਦਾ ਡੀਐਸਪੀ ਉਹ ਕਾਲ ਕਰਾਉਣ ਆਉਂਦੇ ਆ ਉਹ ਜੇ ਬੰਦਾ ਆਇਆ ਹੀ ਸੀ ਤੇ ਭਾਈ ਗੁਰਮੀਤ ਸਿੰਘ ਨੇ ਉੱਥੋਂ ਕਾਲ ਕਰਕੇ ਤਵਕੀਲ ਸਾਹਿਬ ਨੂੰ ਦੱਸ ਦਿੱਤਾ ਕਿ ਭਾਈ ਦੀ ਆ ਕੁਛ ਵਾਪਰਿਆ ਜਿਵੇਂ ਇਹਨਾਂ ਨੂੰ ਪਤਾ ਲੱਗਾ ਇਹਨਾਂ ਨੇ ਉਸ ਫੋਨ ਕਰਾਉਣ ਵਾਲੀ ਮੁਲਾਜ਼ਮ ਨੂੰ ਵਾਪਸ ਭੇਜਤਾ ਨਾ ਸਤਾਰਾਂ ਨੂੰ ਗੱਲ ਕਰਵਾਈ ਨਾ ਠਾਰਾਂ ਨੂੰ ਕਰਵਾਈ 19 ਤਰੀਕ ਨੂੰ ਜਾ ਕੇ ਸ਼ਾਮੀ 3:30 ਵਜੇ ਭਾਈ ਅਮਰਤਪਾਲ ਸਿੰਘ ਜਿਹੜੇ ਆ ਉਹ ਵਕੀਲ ਈਮਾਨ ਸਿੰਘ ਖਾਲਾਣਾ ਨਾਲ ਗੱਲ ਕਰਦੇ ਆ ਤੇ ਫਿਰ ਜਿਹੜਾ ਚਚਾਈ ਆ ਫਿਰ ਉਹ ਸਾਹਮਣੇ ਆਉਂਦੀ ਆ ਕਿ ਇਹ ਕੋਈ ਸਾਡੇ ਨਾਲ ਹੋ ਰਿਹਾ 17 ਦੀ ਸਵੇਰ ਬਹੁਤ ਹੀ ਗੁੰਡਾਗਰਦੀ ਦੇ ਤਰੀਕੇ ਨਾਲ 50 ਤੋਂ ਵਧੇਰੇ ਫੋਰਸ ਦੇ ਇਹਨਾਂ ਦੇ ਬੰਦੇ ਲਿਆਂਦੇ ਆਪਣੇ ਡਰਾਉਣ ਦੀ ਕੋਸ਼ਿਸ਼ ਕੀਤੀ ਅਸੀਂ ਡੰਨ ਵਾਲਾ ਹੈ ਨਹੀਂ ਕਿਉਂਕਿ ਇਹ ਸਾਡੀ ਚਮੜੀ ਦਾ ਹਿੱਸਾ ਨਹੀਂਗਾ ਸਾਨੂੰ ਡੋਮੈਸਟੀਕੇਟ ਨਹੀਂ ਕੀਤਾ ਜਾ ਸਕਦਾ ਚਾਹੇ ਸਾਰੀ ਮਰਜ਼ੇਲ ਚ ਰੱਖਣਾ ਪਰ ਅਸੀਂ ਝੁਗਣ ਵਾਲੇ ਨਹੀਂ ਗਏ ਹੁਣ ਇਸ ਤੋਂ ਅੱਗੇ ਫਿਰ ਜਿਹੜੇ ਟੀਵੀ ਜਿਹੜੇ ਸਾਡੇ ਆਪਣੇ ਮੁੱਲ ਦੇ ਖਰੀਦੇ ਹੋਏ ਆ ਬੈਰਕ ਬੈਰਕਾਂ ਚ ਲੱਗੇ ਹੋਏ ਆ ਉਹ ਸਾਡੇ ਟੀਵੀ ਲੈ ਗਏ ਕਿ ਸਚਾਈ ਤੋਂ ਜਾਣਨਾ ਹੋ ਸਕਣ ਬੰਦੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਲੰਘੇ ਲੰਘੇ ਸਮੇਂ ਦੇ ਵਿੱਚ ਇਹਨਾਂ ਨੇ ਭਾਈ ਦੀਪ ਸਿੰਘ ਸਿੱਧੂ ਨਸ਼ੀਰ ਕੀਤਾ ਵਾ ਇਸੇ ਤਰ੍ਹਾਂ ਭਾਈ ਉਤਾਰ ਸਿੰਘ ਖੰਡੇ ਨੂੰ ਸ਼ਹੀਦ ਕੀਤਾ ਭਾਈ ਦੀਪ ਸਿੰਘ ਨੂੰ ਕਹਤਾਂ ਜੀ ਸੜਕ ਬਰਗੜਣਾ ਹੋਈ ਆ ਭਾਈ ਉਤਾਰ ਸਿੰਘ ਖੰਡੇ ਨੂੰ ਕਹਤਾਂ ਕਿ ਇਹ ਜੀ ਬਿਮਾਰੀ ਨਾਲ ਪੂਰੇ ਹੋਇਆ ਜਦ ਕਿ ਖਾਲਸਾ ਪੰਥ ਜਿਹੜੀ ਸੁਨਹਿਗ ਚੇਤਨਾ ਵਾ ਉਹਨੇ ਇਹ ਮੰਨਿਆ ਕਿ ਇਹ ਜਿਹੜੀਆਂ ਨੇ ਦੋ ਨੌਜਵਾਨ ਆਗੂਆਂ ਦੀਆਂ ਸ਼ਹਾਦਤਾਂ ਹੋਈਆਂ ਸੋ ਇਸ ਤਰੀਕੇ ਨਾਲ ਮੈਂ ਅਗਲੀ ਗੱਲ ਕਰਾਂ ਤੇ ਇਸ ਵੇਲੇ ਖਾਸ ਤੌਰ ਤੇ ਭਾਰਤੀ ਸਟੇਟ ਦਾ ਜਿਹੜਾ ਜੋਰ ਆ ਉਹਨਾਂ ਦੇ ਜਿਹੜਾ ਨਿਸ਼ਾਨਾ ਵਾ ਉਹ ਸਿੱਧਾ ਵਾ ਭਾਈ ਅਮਰਪਾਲ ਸਿੰਘ ਤੇ ਭਾਈ ਅਮਰਪਾਲ ਸਿੰਘ ਦੀ ਜ਼ਿੰਦਗੀ ਦਾ ਤੇ ਲੱਗੀ ਹੋਈ ਆ ਸੋ ਖਾਲਸਾ ਪੰਥ ਦੇ ਅਸੀਂ ਰਹਿਣੀ ਆ ਜਿੰਨਾ ਵੀ ਸਾਡਾ ਸਾਥ ਦੇ ਰਹੇ ਹੋ ਤੁਸੀਂ ਤੁਹਾਡੇ ਧੰਨਵਾਦੀ ਆ ਬਾਕੀ ਇੱਥੇ ਜਿਹੜੀ ਗੱਲ ਆ ਕਿ ਸਿਹਤ तौर ਤੇ ਚਾਚਾ ਜੀ ਹਦੀਦ ਸਿੰਘ ਜਿਹੜੇ ਆ ਭਾਈ ਸਾਹਿਬ ਦੇ ਚਾਚਾ ਜੀ ਅਸੀਂ ਸਾਰੇ ਉਹਨਾਂ ਚਾਚਾ ਜੀ ਬੋਲਦੇ ਆ ਚਾਚਾ ਜੀ ਡਾਇਬਟੀਸ ਦੇ ਮਰੀਜ਼ ਆ ਉਹਨਾਂ ਨੇ ਜਲ ਪਾਣੀ ਜਿਹੜਾ ਵਾ ਅੰਨ ਪਾਣੀ ਪਿਆ ਗਿਆ ਹੋਇਆ ਭਾਈ ਬਸੰਤ ਸਿੰਘ ਨੇ ਪਿਆ ਗਿਆ ਹੋਇਆ ਇਸੇ ਤਰੀਕੇ ਨਾਲ ਭਾਈ ਕੁਲਵੰਤ ਸਿੰਘ ਰਾਉ ਕੇ ਉਹਨਾਂ ਦੀ ਜਮਾਨ ਇਕੱਠੀ ਗਈ ਪਿਛਲੇ ਦਿਨੀ ਦੌਰਾ ਪਿਆ ਵਾ ਉਹਨਾਂ ਨੂੰ ਵੀ ਮੁਸ਼ਕਲ ਆ ਰਹੀ ਆ ਜਿਹੜਾ ਭਾਈ ਬਸੰਤ ਸਿੰਘ ਆ ਸਾਡਾ 4 ਦਿਨ ਹੋ ਗਏ ਉਹ ਮੰਜੇ ਤੋਂ ਨਹੀਂ ਉੱਠਿਆ ਅੱਜ ਫੋਨ ਕਰਾਉਣ ਵਾਸਤੇ ਲੈ ਕੇ ਆਏ ਸੀ ਸਰਕਾਰੀ ਕੋਲ ਤੋਂ ਜਿੱਥੋਂ ਗੱਲ ਕਰਾਉਣੇ ਜਿੱਥੋਂ ਮੈਂ ਕਰ ਰਿਹਾ ਗੱਲ ਭਾਈ ਬਸੰਤ ਸਿੰਘ ਨੂੰ ਵੀਲ ਚੇਅਰ ਤੇ ਲੈ ਕੇ ਆਇਆ ਆ ਆਵਾ ਸਿੱਟੀ ਸਾਡੇ ਸਿੰਘ ਦੀ ਤੇ ਅੱਜ ਉਥੇ ਡੀਸੀ ਅੰਮ੍ਰਿਤਸਰ ਦੇ ਦਫ਼ਤਰੇ ਗੱਲ ਹੋਈ ਆ ਮੈਨੂੰ ਪਤਾ ਲੱਗਾ ਉਥੇ ਐਸਐਸਪੀ ਨੇ ਡੀਸੀ ਦਫ਼ਤਰੇ ਕਿਹਾ ਕਿ ਨਹੀਂ ਜੀ ਉਥੇ ਸਾਡੀ ਗੱਲ ਹੋ ਗਈ ਆ ਸੁਪਰਡਨ ਨਾਲ ਬੰਦੇ ਠੀਕ ਆ ਸਾਰੇ ਇੱਥੇ ਆਣ ਕੇ ਕੋਈ ਮੌਕਾ ਵੇਖੇ ਇਹ ਪੈਰ ਪੈਰ ਦੇ ਉੱਤੇ ਸਾਡੀ ਗੱਲ ਨੂੰ ਚੁਟਲਾਇਆ ਜਾ ਰਿਹਾ ਸਾਡਾ ਜੇ ਸਾਧਿਆਣਾਂ ਦੇ ਖਾਲਸਾ ਪੰਥ ਨੇ ਦੇਣਾ ਸਾਡਾ ਉਹ ਕਿਸੇ ਨੇ ਸਾਧ ਨਹੀਂ ਨਾ ਇਹ ਸਾਨੂੰ ਪਤਾ ਹੋ। ਹੁਣ ਅਗਲੀ ਗੱਲ ਜਿਹੜੀ ਜੇ ਉਹਦੀ ਡਾਕਟਰੀ ਸਹੂਲਤ ਆ ਅਸੀਂ ਉਹ ਨਹੀਂ ਲੈ ਰਹੇ ਕਿਉਂ ਨਹੀਂ ਲੈ ਰਹੇ ਸਾਰੇ ਇਹ ਕਿ ਸਾਨੂੰ ਇਹਦੇ ਯਕੀਨ ਹੀ ਨਹੀਂਗਾ ਅਸੀਂ ਇਹਨਾਂ ਦਾ ਪ੍ਰਸ਼ਾਦਾ ਤੱਕ ਨਹੀਂ ਛੱਕ ਰਹੇ ਸਾਡੀ ਭੁੱਖੜਤਾ ਜਿਹੜੀ ਚੌਥੇ ਦਿਨ ਜਾਰੀ ਆ ਇਹ ਤਦ ਤੱਕ ਜਾਰੀ ਰਹਿਣੀ ਆ ਜਦੋਂ ਤੱਕ ਸਾਨੂੰ ਇਸ ਥਾਂ ਤੋਂ ਪੰਜਾਬ ਨਹੀਂ ਲੈ ਕੇ ਜਾਂਦੇ। ਸੋ ਇਸ ਤੋਂ ਅਗਲੀਆਂ ਜਿਹੜੀ ਗੱਲਾਂ ਹੋ ਰਹੀਆਂ ਇੱਕ ਦੋ ਉਹ ਮੈਂ ਤੁਹਾਨੂੰ ਦੱਸ ਦਿੰਨਾ। ਬਾਕੀ ਜਿਹੜੀ ਸਾਡੀ ਜਿਹੜੀ ਇੱਛਾ ਹੋਣਾ ਅਸੀਂ ਆਪਣੀ ਧਰਤੀ ਤੇ ਜਾਣਾ ਚਾਹੁੰਦੇ ਆਂ ਤੇ ਸੰਘਰਸ਼ ਕਰਦੇ ਆਂ ਜਿਹੜੇ ਆਖਰੀ ਸਾਹ ਲੈਣੇ ਚਾਹੁੰਦੇ ਆਂ ਤੇ ਸਾਡੀ ਧੋਖਰਤਾ ਜਿਹੜੀ ਪੰਜਾਬ ਜਾ ਕੇ ਟੁੱਟੂਗੀ ਅਸੀਂ ਬਾਕੀ ਦੇਸ਼ ਪਰਦੇਸ ਵਿੱਚ ਵਸਦੀ ਸਿੱਖ ਸੰਗਤ ਦੇ ਰਿਣੀ ਆ ਤੇ ਜਿਨ੍ਹਾਂ ਨੇ ਸਾਨੂੰ ਇਹਨਾ ਮਾਣ ਸਤ ਕਰ ਦਿੱਤਾ ਵਾ ਤੇ ਮਹਾਰਾਜ ਅੱਗੇ ਤੁਸੀਂ ਸਾਰੇ ਅਰਦਾਸ ਕਰੋ ਕਿ ਜਿਹੜਾ ਅਸੀਂ ਆ ਹੁਣ ਜਿਹੜਾ ਸੰਘਰਸ਼ ਦਾ ਰੂਪ ਆ ਜਿਹੜਾ ਅਸੀਂ ਸ਼ੁਰੂ ਕੀਤਾ ਹੋਇਆ ਸਾਡਾ ਨਿਭ ਜਾਵੇ ਤੇ ਇਹ ਤੋੜ ਨਵੇ ਬਾਕੀ ਹੋਰ ਤਾਂ ਤਕਰੀਬਨ ਗੱਲ ਹੋਈ ਗਈ ਆ ਸੋ ਤੁਹਾਡਾ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਅਰਦਾਸਾਂ ਚ ਸਾਨੂੰ ਸ਼ਾਮਲ ਕੀਤਾ ਤੇ ਬਾਕੀ ਅਸੀਂ ਪੰਥ ਨੂੰ ਕਦੇ ਵੀ ਬੈਠ ਨਹੀਂ ਦੇਾਂਗੇ ਤੇ ਸਾਰੇ ਸਿੰਘ ਮਾਨਸਿਕ ਤੌਰ ਤੇ ਪੂਰੀ ਤਰ੍ਹਾਂ ਚੜ੍ਹਦੀ ਗੱਲਾ ਚਾ ਉਹਨਾਂ ਦੇ ਸਰੀਰ ਤੌਰ ਤੇ ਤੰਗੀਆਂ ਆ ਰਹੀਆਂ ਕਿਵੇਂ ਜਿਵੇਂ ਕਿ ਅੱਖਾਂ ਗਾੜੀ ਨੇਰਾ ਆ ਰਿਆ ਬੰਦਿਆਂ ਦਾ ਭਾਰ 2 ਕਿਲੋ ਤੋਂ ਲੈ ਕੇ 4 ਕਿਲੋ 5 6 ਕਿਲੋ ਤੱਕ ਭਾਰ ਘਟ ਗਿਆ ਸੋ ਇਸ ਤੋਂ ਅੱਗੇ ਸਰੀਰ ਤੌਰ ਤੇ ਕਮਜ਼ੋਰੀ ਆ ਬੰਦੇ ਸਾਡੇ ਮੰਜਿਆਂ ਤੋਂ ਨਹੀਂ ਉੱਠ ਰਹੇ ਕਿਉਂ ਕਿ ਉਹਨਾਂ ਕੋਲ ਉੱਠ ਨਹੀਂ ਜਾ ਰਿਹਾ ਭਾਈ ਬਸੰਤ ਸਿੰਘ ਦਾ ਖਾਸ ਤੌਰ ਤੇ ਮੈਂ ਦੱਸ ਰਿਹਾ ਵੀ ਉਹਨਾਂ ਨੇ ਉਹਨਾਂ ਨੂੰ ਕਹਿ ਲਓ ਕਿ ਭੋਖੜ ਤਾਲ ਦੌਰਾਨ ਬਹੁਤ ਪਰੇਸ਼ਾਨੀ ਆ ਰਹੀ ਖਾਲੋਂ ਦੀ ਵਕੀ ਚ ਪੀੜ ਹੁੰਦੀ ਸੀ ਪਰ ਉਹਨੇ ਕੋਈ ਵੀ ਇਹ ਕਹਿੰਦੇ ਗਲੂਕੋਸ ਲਵਾ ਲੋ ਪਰ ਸਾਡੇ ਬੰਦੇ ਨੇ ਬਿਲਕੁਲ ਹੀ ਲਵਾਇਆ ਸੋ ਇਹ ਚੱਲ ਰਿਹਾ ਬਾਕੀ ਇਹ ਮੌਕੇ ਦੀ ਸਰਕਾਰ ਜਿਹੜੀ ਆ ਇਸੇ ਪੈਸਾ ਨੂੰ ਕਿਸੇ ਤਿੰਨ ਕੁਛ ਹੋ ਜਾਂਦਾ ਇਹ ਸਰਕਾਰ ਜਾਂ ਸਰਕਾਰ ਦੀ ਬਿਮਾਰੀ ਆ ਇਹ ਦੇਖਣ ਇਹਨਾਂ ਨੇ ਰੂਪ ਦੇ ਵਿੱਚ ਇਹ ਸਾਰਾ ਅੱਗੇ ਜਾਣਾ ਤੇ ਜਾਂ ਫਿਰ ਅੱਠ ਜਾਂ 10 10 ਚੋਂ ਕਿੰਨੇ ਲੋਕਾਂ ਨੂੰ ਮਾਰ ਦੇਣਿਆ ਸਾਡੇ ਤੇ ਫਿਰ ਕਿੱਥੇ ਨੇ ਸੋ ਬਾਕੀ ਅਸੀਂ ਅੰਦਰੋਂ ਪੂਰਨ ਖਾਤੇ ਛੇਤੀ ਪਾਤੇ ਨੇ ਮੈਂ ਗੀਤੀ ਦੇ ਨਾਲ ਹੀ ਖਮਾ ਖੜੇ ਕਾਉਣੀਆਂ ਹੋਣ। ਦਸੇ ਪ੍ਰਸ਼ਾ ਦੇ ਜਪਨਮੇ ਦੇ ਵਿੱਚ ਇੱਕੋਂ ਤਾ ਸ਼ਰਤ ਬਹਿ ਤੇ ਹਲਾ ਜਪਨਮਾਣੀ ਦਾ ਜੇ ਦੁਸ਼ਮਨ ਕੋ ਨਾ ਕੇ ਦੁਸ਼ਮਨ ਨਾ ਮਿਹਰਬਾਤ ਤੇ ਬਖਸ਼ਿੰਦਗੀ ਕਰ ਬਖਸ਼ ਦੋਸਤ। ਕੀਤਾ ਉਸ ਦੋਸਤਕਾਰ ਦੁਖ ਹੋਵੇ। ਉਹਦਾ ਦੁਸ਼ਮਨ ਕੋਈ ਘਟਸਾ। ਸੋ ਕੇ ਅਤਾਰ ਦੁਖ ਦੀ ਕਾਰਿਆ ਉਹਦਾ ਕਾਰਿਆ ਉਹਦੇ ਬਖਸ਼ਿਸ਼ਤੀਆਂ। ਤੋ ਅਸੀਂ ਉਹਦੀ ਬਖਸ਼ ਲੋੜਦੇ ਆ ਉਹ ਤੋਂ ਵੀ ਇੱਕ ਦਾ ਵਾਅਦ ਦੀ ਖਸਾਲਤਾ ਹੈ ਕਿ